ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆ ਗਲੇ ਦਾ ਨੈਕ ਡਿਜ਼ਾਈਨ, ਗਲੇ ਦਾ ਡਿਜ਼ਾਈਨ ਬਣਾਉਣ ਲੱਗੇ ਆ। ਤੇ ਇਹ ਆਪਣੇ ਕੋਲ ਹੈਗਾ ਖਾਦੀ ਕਾਟਨ ਦਾ ਸੂਟ, ਠੀਕ ਹੈ। ਤੇ ਆਪਾਂ ਇਹਨੂੰ ਕਿਵੇਂ ਸੋਹਣੀ ਜਿਹੀ ਲੁੱਕ ਦੇ ਸਕਦੇ ਆ, ਸੋਹਣਾ ਜਿਹਾ ਆਪਾਂ ਬਣਾਵਾਂਗੇ ਤੇ ਡਿਜ਼ਾਈਨ। ਤੇ ਆਪਾਂ ਨੇ ਦੁਪੱਟੇ ਤੇ ਇਹ ਵਾਲੀ ਲੈਸ ਲਗਾਈ ਆ ਤੇ ਇਸੇ ਲੈਸ ਨਾਲ ਆਪਾਂ ਨੇ ਫਰੰਟ ਤੇ ਗਲੇ ਦਾ ਡਿਜ਼ਾਈਨ ਬਣਾਉਣਾ, ਠੀਕ ਹੈ ਜੀ। ਤੇ ਫਿਰ ਆਪਾਂ ਨੇ ਇਹ ਵਾਲੇ ਦੋ ਪਾਈਪਿੰਗ ਲਵਾਂਗੇ ਤੇ ਇਹਨਾਂ ਨਾਲ ਆਪਾਂ ਇਹਦੀ ਥੋੜ੍ਹੀ ਡਿਜ਼ਾਈਨਿੰਗ ਕਰਾਂਗੇ। ਤੇ ਤੁਹਾਨੂੰ ਅੱਜ ਡਬਲ ਪਾਈਪਿੰਗ ਲਾਉਣੀ ਵੀ ਦੱਸਾਂਗੇ ਵੀ ਕਿਵੇਂ ਆਪਾਂ ਚਾਕਾਂ ਤੇ ਤੇ ਬਾਹਾਂ ਤੇ ਡਬਲ ਪਾਈਪਿੰਗ ਕਿਵੇਂ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਆਪਾਂ ਨੇ ਇਹਦੇ ਉੱਪਰ ਇਸ ਤਰ੍ਹਾਂ ਦਾ ਗਲਾ ਆਪਾਂ ਨੇ ਇਹ ਲਗਾਉਣਾ, ਜਿਹੜਾ ਨੀਚੇ ਤੋਂ ਇਹ ਥੋੜ੍ਹਾ ਜਿਹਾ ਘੱਟ ਚੌੜਾ ਤੇ ਉੱਪਰ ਤੋਂ ਇਹ ਜਿੰਨਾ ਆਪਾਂ ਨੂੰ ਚਾਹੀਦਾ ਓਨਾ ਹੈ। ਤੇ ਇਹਦੇ ਉੱਪਰ ਹੀ ਆਪਾਂ ਡਿਜ਼ਾਈਨ ਤਿਆਰ ਕਰਨਾ, ਠੀਕ ਹੈ। ਉੱਪਰੋਂ ਆਪਣਾ ਇਹ 5 ਇੰਚ ਹੈ, ਨੀਚੇ ਆਪਣਾ ਇਹ 4 ਇੰਚ ਹੈ, ਠੀਕ ਹੈ। ਇਹ ਆਪਾਂ ਕਿਵੇਂ ਆਪਾਂ ਸੌਖੇ ਜਿਹੇ ਤਰੀਕੇ ਨਾਲ ਸੋਹਣਾ ਜਿਹਾ ਡਿਜ਼ਾਈਨ ਬਣਾ ਸਕਦੇ ਹਾਂ। ਆਪਾਂ ਨੂੰ ਕੋਈ ਵੀ ਕਮੀਜ਼ ਤੇ ਹੋਰ ਕਟਿੰਗ ਕਰਨ ਦੀ ਲੋੜ ਨਹੀਂ, ਠੀਕ ਹੈ। ਤੇ ਆਪਾਂ ਅੱਜ ਤੁਹਾਨੂੰ ਬਹੁਤ ਹੀ ਈਜੀ ਜਿਹਾ ਡਿਜ਼ਾਈਨ ਦੱਸਾਂਗੇ, ਠੀਕ ਹੈ। ਨਹੀਂ ਆਪਾਂ ਨੂੰ ਇੱਥੋਂ ਕੱਟ ਕਰਕੇ ਤੇ ਇਹਦਾ ਡਿਜ਼ਾਈਨ ਬਣਾਉਣਾ ਪੈਂਦਾ, ਤੇ ਇਹ ਆਪਾਂ ਤੁਹਾਨੂੰ ਸੌਖੇ ਜਿਹੇ ਤਰੀਕੇ ਨਾਲ ਕਿਵੇਂ ਡਿਜ਼ਾਈਨ ਬਣਦਾ ਉਹ ਦੱਸਣ ਲੱਗੇ ਹਾਂ। ਤੇ ਪਲੀਜ਼ ਜਿਹੜੇ ਮੇਰੇ ਨਾਲ ਨਿਊ ਜੁੜੇ ਆ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮੇਰੀ ਹੁਣ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਣੀ। ਤੇ ਆਜੋ ਆਪਾਂ ਹੁਣ ਬਣਾਉਣੇ ਆ ਇਹ ਗਲੇ ਦਾ ਡਿਜ਼ਾਈਨ, ਠੀਕ ਹੈ। ਆਪਣੇ ਕੋਲ ਇਹ ਵਾਲਾ ਹੈਗਾ ਗਲਾ, ਪਹਿਲਾਂ ਸਭ ਤੋਂ ਆਪਾਂ ਨੇ ਇਹਨੂੰ ਜੜ ਲੈਣਾ, ਠੀਕ ਹੈ। ਆਪਾਂ ਪਲੋਈਆਂ ਵਗੈਰਾ ਇਹਦੇ ਪਾ ਲਈਆਂ, ਸਾਰਾ ਤਿਆਰ ਹੈ। ਤੇ ਆਪਾਂ ਹੁਣ ਇਹਦਾ ਪਹਿਲਾਂ ਸਭ ਤੋਂ ਗਲਾ ਜੜਨਾ। ਗਲਾ ਆਪਾਂ ਪੇਸਟਿੰਗ ਵਾਲਾ ਪਾਸਾ ਇਸ ਤਰ੍ਹਾਂ ਰੱਖ ਕੇ ਪ੍ਰੈਸ ਨਾਲ ਵੀ ਲਗਾ ਸਕਦੇ ਹਾਂ, ਤੇ ਜੇ ਆਪਾਂ, ਮੈਂ ਤਾਂ ਇੱਦਾਂ ਹੀ ਲਗਾ ਲੂੰਗੀ, ਠੀਕ ਹੈ। ਆਪਾਂ ਪ੍ਰੈਸ ਨਹੀਂ ਕਰਾਂਗੇ। ਜੇ ਪ੍ਰੈਸ ਵਾਲਾ ਮਤਲਬ ਨਹੀਂ ਹੈਗਾ ਆਪਣੇ ਕੋਲ ਇੰਤਜ਼ਾਮ, ਕਈ ਵਾਰ ਲਾਈਟ ਨਹੀਂ ਹੁੰਦੀ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਜੜ ਸਕਦੇ ਹਾਂ। ਜਿਹੜਾ ਇਹ ਬਿਗਨਰ ਹੈ, ਫਸਟ ਟਾਈਮ ਜਿਹਨੇ ਬਣਾਉਣਾ, ਉਹ ਇੱਥੇ ਆਪਣੇ ਸਿਲਾਈ ਲਾਉਣੀ ਹੈ ਇੱਕ, ਠੀਕ ਹੈ। ਇੱਦਾਂ ਆਪਣੇ ਚਾਰ ਚੁਫੇਰੇ ਸਿਲਾਈ ਲਗਾ ਕੇ ਇਹਨੂੰ ਨਾਲ ਅਟੈਚ ਕਰ ਲੈਣਾ। ਤੇ ਜੇ ਆਪਣੇ ਕੋਲੇ ਪ੍ਰੈਸ ਦਾ ਹੈਗਾ, ਪ੍ਰੈਸ ਕਰ ਸਕਦੇ ਹਾਂ ਆਪਾਂ ਇਹਨੂੰ, ਪੇਸਟਿੰਗ ਵਾਲਾ ਪਾਸਾ ਨੀਚੇ ਕਰਕੇ ਪ੍ਰੈਸ ਨਾਲ ਚਿਪਕਾ ਲੈਣਾ। ਹੁਣ ਆਪਾਂ ਇਹਨੂੰ ਕਰਾਂਗੇ ਇਸ ਤਰ੍ਹਾਂ ਤੇ ਆਪਾਂ ਇਹਨੂੰ ਇੱਦਾਂ ਹੀ ਫੋਲਡ ਕਰਕੇ ਇਹਦੀ ਸਿਲਾਈ ਲਾ ਲਾਂਗੇ, ਠੀਕ ਹੈ। ਆਪਾਂ ਜਿਹੜਾ ਇਹਦੀ ਸਿਲਾਈ ਵੱਡੀ ਕਰ ਲੈਣੀ ਹੈ, ਬਖਾ ਵੱਡਾ ਕਰਕੇ ਇੱਥੋਂ ਆਪਾਂ ਇਹਦੀ ਇੱਦਾਂ ਸਿਲਾਈ ਲਾ ਲਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਇੱਕੋ ਇੱਕੋ ਜਿਹਾ ਆਪਾਂ ਇੱਦਾਂ ਹੀ ਰੱਖਣਾ ਹੈ, ਠੀਕ ਹੈ। ਉੱਪਰੋਂ ਆਪਣਾ 5 ਇੰਚ, ਨੀਚੇ ਚੋਂ ਆਪਣੀ ਇਹ ਸ਼ੇਪ ਜਿਹੜੀ ਹੈ 4 ਇੰਚ ਦੀ ਹੈ। ਤੇ ਇਹ ਆਪਾਂ ਬੁਕਰਮ ਵਗੈਰਾ ਤੇ ਵੀ ਕੱਟ ਕਰਕੇ ਬਣਾ ਸਕਦੇ ਹਾਂ, ਤੇ ਜੇ ਆਪਾਂ ਨੂੰ ਇੱਦਾਂ ਮਿਲ ਜੇ ਤਾਂ ਫਿਰ ਇੱਦਾਂ ਵੀ ਆਪਾਂ ਨੂੰ ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇੱਦਾਂ ਕਰਕੇ ਆਪਾਂ ਇਹਨੂੰ ਫੋਲਡ ਕਰਨਾ। ਇੱਥੋਂ ਆਪਾਂ ਥੋੜ੍ਹਾ ਜਿਹਾ ਕੱਟ ਕਰਾਂਗੇ ਕੱਪੜਾ ਜ਼ਿਆਦਾ।
ਇਹ ਸਟੱਫ ਵੀ ਥੋੜ੍ਹਾ ਜਿਹਾ ਕਫ ਜਿਹਾ ਹੀ ਹੁੰਦਾ, ਇਹਦੇ 'ਤੇ ਜ਼ਿਆਦਾ ਪਤਲੇ ਕੱਪੜੇ ਦੇ ਤਾਂ ਆਪਾਂ ਨੂੰ ਕੱਟ ਕਰਨਾ ਪੈਂਦਾ। ਅਤੇ ਇਹ ਆਪਾਂ ਕਿਵੇਂ ਕਰਨਾ ਇਹਨੂੰ, ਆਪਾਂ ਜੇ ਜਿਹੜੇ ਅਣਜਾਣ ਆ ਉਹਨਾਂ ਵਾਸਤੇ ਸਹੀ ਤਰੀਕਾ ਮੈਂ ਦੱਸਦੀ ਹਾਂ, ਅਤੇ ਜਿਨ੍ਹਾਂ ਨੂੰ ਤਾਂ ਜੜਨਾ ਆਉਂਦਾ ਉਹ ਤਾਂ ਆਪਾਂ ਜਿੱਦਾਂ ਮਰਜ਼ੀ ਰੱਖ ਕੇ ਜੜ ਲਈਏ, ਹੈ ਨਾ। ਅਤੇ ਇਹ ਆਪਾਂ ਤੁਹਾਨੂੰ ਦੱਸਦੇ ਹਾਂ, ਇਸ ਤਰੀਕੇ ਨਾਲ ਆਪਾਂ ਇਹਨੂੰ ਕਰ ਲੈਣਾ। ਉੱਪਰੋਂ ਥੋੜ੍ਹਾ ਜਿਹਾ ਕੱਟ ਕਰ ਲਿਆ, ਆਪਣਾ ਗਲਾ ਉੱਪਰੋਂ ਦਿਸੂਗਾ ਵੀ ਕਿੰਨਾ ਆਪਾਂ ਚੌੜਾ ਪਾਉਣਾ, ਠੀਕ ਹੈ। ਫਿਰ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਦੂਹਰਾ ਕਰਨਾ, ਦੂਹਰਾ ਕਰਕੇ ਇਹਦਾ ਸੈਂਟਰ ਕਰ ਲੈਣਾ। ਸੈਂਟਰ ਕਰਕੇ ਆਪਾਂ ਨੇ ਇੱਥੋਂ ਥੋੜ੍ਹਾ ਜਿਹਾ ਛੱਡਾਂਗੇ, ਜਿੰਨਾ ਕੁ ਆਪਾਂ ਨੂੰ ਇਹ ਇੱਥੋਂ ਆਪਾਂ ਨੇ ਇੰਨਾ ਆਪਾਂ ਸਿਲਾਈ ਜਿੰਨੀ ਛੱਡਣਾ ਹੈ, ਠੀਕ ਹੈ। ਸਿਲਾਈ ਜਿੰਨਾ ਛੱਡ ਕੇ ਇੱਥੋਂ ਆਪਾਂ ਰੱਖ ਕੇ ਇਸ ਨੂੰ ਇੱਦਾਂ ਆਪਾਂ ਕੱਟ ਲਾ ਲਾਂਗੇ, ਠੀਕ ਹੈ। ਸਾਰਾ ਕੱਪੜਾ ਆਪਾਂ ਨਹੀਂ ਵਿੱਚੋਂ ਕੱਢਾਂਗੇ, ਕਿਉਂਕਿ ਫਿਰ ਆਪਣਾ ਗਲਾ ਜਦੋਂ ਰੱਖਦੇ ਹਾਂ, ਜੇ ਸਾਰਾ ਕੱਢਿਆ ਆਪਾਂ ਚੌੜਾ ਗਲਾ ਹੋ ਜਾਂਦਾ ਕਈ ਵਾਰ, ਕਈ ਵਾਰ ਭੀੜਾ ਹੋ ਜਾਂਦਾ। ਇਹ ਆਪਣਾ ਜਿੰਨਾ ਗਲਾ ਆਪਾਂ ਨੂੰ ਚਾਹੀਦਾ ਉਨਾ ਹੀ ਰਹੂਗਾ। ਉੱਪਰੋਂ ਆਪਣਾ ਹੈਗਾ 5 ਇੰਚ, ਆਹ ਦੇਖ ਸਕਦੇ 5 ਹੀ ਹੈ, ਤੇ ਨੀਚੇ ਆਪਣਾ ਜਿਵੇਂ 4 ਹੈ ਤੇ 4 ਹੀ ਰਹੂਗਾ। ਤੇ ਇਸ ਹਿਸਾਬ ਨਾਲ ਆਪਣਾ ਕੱਪੜਾ ਵਿੱਚ ਰੱਖਣਾ ਜ਼ਰੂਰੀ ਹੈ। ਜਿਹੜੇ ਬਿਗਨਰ ਆ ਉਹਦੇ ਵਾਸਤੇ ਇਹ ਗਲਾ ਦੱਸ ਰਹੇ ਤੁਹਾਨੂੰ ਕਿਵੇਂ ਜੜਨਾ ਹੈ, ਠੀਕ ਹੈ। ਹੁਣ ਆਪਾਂ ਨੇ ਇਹ ਵਾਲਾ ਨਿਸ਼ਾਨ ਲਗਾ ਲਿਆ, ਆਪਾਂ ਨੇ 6.5 ਤੇ ਆਪਾਂ ਗਲਾ ਰੈਡੀ ਕਰਨਾ। ਇੱਥੋਂ ਆਪਾਂ ਨੇ ਜਿਹੜਾ ਆਪਣਾ 6.5 ਦਾ ਨਿਸ਼ਾਨ ਹੈ, ਠੀਕ ਹੈ, ਇਹ ਆਪਣਾ ਇੱਥੇ ਸੈਂਟਰ 'ਚ ਰੱਖ ਕੇ ਆਪਣਾ ਨਿਸ਼ਾਨ ਜਿਹੜਾ ਇੱਥੋਂ ਦਿਸਣਾ ਚਾਹੀਦਾ, ਠੀਕ ਹੈ। ਇੱਦਾਂ ਆਪਾਂ ਗਲਾ ਜਿਹੜਾ ਸੈੱਟ ਕਰਕੇ ਰੱਖਣਾ। ਇੱਥੋਂ ਆਪਾਂ ਇੱਦਾਂ ਵਿਚਾਲਾ ਕਰਕੇ ਰੱਖ ਕੇ ਇੱਥੇ ਆਪਾਂ ਪਿੰਨ ਲਗਾ ਲੈਣੀ, ਸੂਈ ਵਗੈਰਾ ਕੁਛ ਵੀ ਲਗਾ ਲਓ ਇਹਨੂੰ ਇੱਥੋਂ ਅਟੈਚ ਕਰਨ ਲਈ। ਤੇ ਆਪਾਂ ਸਿਲਾਈ ਵੀ ਲਾ ਸਕਦੇ ਥੋੜ੍ਹੀ ਜਿਹੀ, ਤੇ ਇੱਥੋਂ ਰੱਖ ਕੇ ਆਪਾਂ ਵਿਚਾਲਾ ਕਰਕੇ ਇੱਥੋਂ ਸਿੱਧੀ ਸਿਲਾਈ ਵੀ ਲਾ ਸਕਦੇ ਹਾਂ, ਠੀਕ ਹੈ। ਤੇ ਜੇ ਆਪਾਂ ਨਹੀਂ ਸਿਲਾਈ ਲਾਉਣੀ ਤਾਂ ਫਿਰ ਆਪਾਂ ਇੱਦਾਂ ਵੀ ਪਿੰਨ ਨਾਲ ਵੀ ਸੈੱਟ ਕਰਕੇ ਰੱਖ ਸਕਦੇ ਹਾਂ। ਇੱਧਰਲੀ ਸਾਈਡ ਲਗਾ ਲਿਆ ਤੇ ਆਪਾਂ ਹੁਣ ਲਾਵਾਂਗੇ ਦੋਨੇ ਸਾਈਡਾਂ ਤੋਂ ਬਰਾਬਰ ਕਰਕੇ। ਆਪਣਾ ਨੀਚੇ ਵਾਲਾ ਕੱਪੜਾ ਜਿਹੜਾ ਇੱਕੋ ਜਿਹਾ ਦਿਸਣਾ ਚਾਹੀਦਾ ਵਿਚਾਲਾ ਆਪਣਾ। ਤੇ ਇੱਥੇ ਆਪਾਂ ਨੇ ਸੂਈ ਲਗਾ ਲੈਣੀ ਹੈ, ਠੀਕ ਹੈ। ਇੱਥੇ ਆਪਾਂ ਸੂਈ ਲਗਾ ਲਈ। ਹੁਣ ਆਪਾਂ ਇੱਧਰਲੀ ਸਾਈਡ ਵੀ ਸਿਲਾਈ ਲਾਵਾਂਗੇ। ਹੁਣ ਆਪਾਂ ਇੱਥੋਂ ਆਪਣਾ ਬਿਲਕੁਲ ਫਿਰ ਹਿੱਲੂਗਾ ਨਹੀਂ, ਤੇ ਇੱਥੋਂ ਆਪਾਂ ਸ਼ੁਰੂ ਕਰਨਾ ਸਿਲਾਈ ਕਰਨਾ। ਹੁਣ ਆਪਾਂ ਬਰੀਕ ਛੋਟਾ ਬਖਾ ਕਰ ਲੈਣਾ, ਠੀਕ ਹੈ। ਵੱਡਾ ਬਖਾ ਨਾਲ ਨਹੀਂ ਲਗਾਉਣਾ, ਛੋਟੇ ਬਖੇ ਨਾਲ ਆਪਾਂ ਇਹਨੂੰ ਲਾਉਣਾ।
ਹੁਣ ਆਪਾਂ ਜਿੱਥੇ ਕੋਰਨਰ ਆ ਗਿਆ, ਸੂਈ ਵਿੱਚ ਕਰਕੇ ਇਹਨੂੰ ਫਿਰ ਇਹਨੂੰ ਇਦਾਂ ਘੁਮਾਉਣਾ ਹੈ, ਠੀਕ ਹੈ ਜੀ। ਇਦਾਂ ਘੁਮਾ ਕੇ ਫਿਰ ਆਪਾਂ ਇਹਨੂੰ ਇੱਕ ਵਾਰੀ ਸੈੱਟ ਕਰ ਲੈਣਾ। ਸੈੱਟ ਕਰਕੇ ਫਿਰ ਆਪਾਂ ਇਹਨੂੰ ਇੱਥੋਂ ਇੱਧਰਲੀ ਸਾਈਡ ਲੈ ਆਉਣਾ। ਹੁਣ ਆਪਾਂ ਇਹਦੀ ਸੈਂਟਰ 'ਚ ਅੱਗੇ ਲੰਘ ਗਏ, ਹੁਣ ਆਪਾਂ ਸੂਈ ਇਹ ਕੱਢ ਸਕਦੇ ਹਾਂ, ਠੀਕ ਹੈ। ਇਹਨੂੰ ਆਪਾਂ ਕੱਢ ਦੇਣਾ ਤੇ ਆਪਾਂ ਇਸ ਕੋਰਨਰ ਤੇ ਆਵਾਂਗੇ। ਆਪਣਾ ਇੱਧਰੋਂ ਬਿਲਕੁਲ ਸੈੱਟ ਹੈ ਕਿਉਂਕਿ ਆਪਣੀ ਸੂਈ ਲੱਗੀ ਹੋਈ ਹੈ। ਇੱਥੇ ਆ ਕੇ ਆਪਾਂ ਸੂਈ ਵਿੱਚ ਕਰ ਲੈਣੀ ਹੈ। ਹੁਣ ਆਪਾਂ ਇਹਨੂੰ ਇਦਾਂ ਘੁਮਾਵਾਂਗੇ ਤੇ ਹੁਣ ਆਪਾਂ ਇੱਧਰਲੀ ਸਾਈਡ ਨੂੰ, ਹੁਣ ਆਪਾਂ ਇਹ ਵਾਲੀ ਸੂਈ ਵੀ ਇੱਥੋਂ ਕੱਢ ਦੇਣੀ ਹੈ ਤੇ ਇੱਥੋਂ ਆਪਾਂ ਇੱਦਾਂ ਹੀ ਰੱਖ ਕੇ ਫੜ ਕੇ ਸੂਈ ਲਗਾਉਣੀ, ਠੀਕ ਹੈ। ਇਹ ਆਪਾਂ ਜਿਹੜਾ ਗਲਾ ਸਿੰਪਲ ਇਦਾਂ ਜੜਨਾ ਹੁੰਦਾ, ਕੋਈ ਵੀ ਗਲਾ ਇਹ ਇਸ ਤਰੀਕੇ ਨਾਲ ਆਪਾਂ ਜੜ ਸਕਦੇ ਹਾਂ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਆਪਾਂ ਕਰਾਂਗੇ ਕੱਟ, ਠੀਕ ਹੈ ਜੀ। ਇੱਥੋਂ ਆਪਾਂ ਕਰ ਲਾਂਗੇ ਕਟਿੰਗ ਇਹਨੂੰ। ਜਿਹੜਾ ਆਪਾਂ ਇਹ ਵਾਲਾ ਜੇ ਇਹਦੇ ਵਿੱਚ ਇੱਥੇ ਆਪਾਂ ਡਿਜ਼ਾਈਨ ਬਣਾਉਣਾ ਹੈ, ਉਹ ਆਪਾਂ ਗਲਾ ਜੜਨ ਤੋਂ ਪਹਿਲਾਂ ਵੀ ਲਾ ਸਕਦੇ ਹਾਂ ਤੇ ਆਪਾਂ ਬਾਅਦ ਵਿੱਚ ਵੀ। ਇਹ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਾਂਗੇ ਵੀ ਬਾਅਦ ਵਿੱਚ ਕਿਵੇਂ ਆਪਾਂ ਬਣਾ ਸਕਦੇ ਹਾਂ। ਵੀ ਜਿਹੜੇ ਨਹੀਂ ਘੱਟ ਜਿਹਨੂੰ ਕੱਪੜੇ ਆਉਂਦੇ ਆ ਨਾ, ਉਹਨਾਂ ਨੂੰ ਫਿਰ ਇਹ ਔਖਾ ਲੱਗਦਾ ਜਿਵੇਂ ਆਪਾਂ ਦੂਸਰੋਂ ਬਣਾਉਣੇ ਆ। ਜੇ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਤੇ ਉਹ ਆਪਾਂ ਨੂੰ ਈਜ਼ੀ ਹੋ ਜਾਂਦਾ ਬਣਾਉਣਾ। ਹੁਣ ਆਪਾਂ ਇੱਥੋਂ ਇਹਦੇ ਕੋਰਨਰ ਦੇ ਬਿਲਕੁਲ ਸੈਂਟਰ ਜਿੱਦਾਂ ਦਾ ਕੋਰ ਤਿੱਖਾ ਆਪਾਂ ਉੱਦਾਂ ਹੀ ਕੱਟ ਲਗਾਉਣਾ, ਠੀਕ ਹੈ। ਵਿਚਕਾਰ ਵੀ ਆਪਾਂ ਇੱਕ ਦੋ ਕੱਟ ਲਗਾਵਾਂਗੇ ਤੇ ਸਾਈਡਾਂ ਤੇ ਵੀ। ਕੋਰਨਰ 'ਚ ਜ਼ਰੂਰੀ ਆ ਆਪਾਂ ਤੇ, ਪਰ ਸਿਲਾਈ ਨੂੰ ਬਚਾ ਕੇ ਕਿ ਆਪਣੀ ਸਿਲਾਈ ਜਿਹੜੀ ਉਹ ਨਾ ਕੱਟੀ ਜਾਵੇ। ਹੁਣ ਆਪਾਂ ਇਹ ਗਲਾ ਆਪਣਾ ਹੋ ਗਿਆ ਬਣ ਗਿਆ। ਹੁਣ ਆਪਣੇ ਇੱਦਾਂ ਕਰਾਂਗੇ, ਇਹਦੇ ਉੱਪਰ ਆਪਾਂ ਵੱਡਾ ਪਖਾ ਕਰ ਲੈਣਾ ਤੇ ਆਪਾਂ ਇਹਨੂੰ ਸਿਲਾਈ ਲਾ ਦੇਣੀ ਇੱਕ। ਹੁਣ ਆਪਾਂ ਜਿਹੜਾ ਫਾਲਤੂ ਆਪਣਾ ਉੱਪਰੋਂ ਕੱਟ ਕਰ ਦੇਣਾ, ਠੀਕ ਹੈ। ਹੁਣ ਆਪਣਾ ਗਲਾ ਜੜ ਗਿਆ। ਹੁਣ ਆਪਾਂ ਇਹਦੇ ਉੱਪਰ ਡਿਜ਼ਾਈਨ ਜਿਹੜਾ ਬਣਾਉਣਾ ਉਹ ਕਿੱਦਾਂ ਬਣਾਉਣਾ, ਆਪਾਂ ਨੇ ਸੈਂਟਰ 'ਚ ਨਿਸ਼ਾਨ ਲਾਇਆ ਹੋਇਆ, ਠੀਕ। ਇਹਦਾ ਆਪਾਂ ਡਿਜ਼ਾਈਨ ਬਣਾਉਣਾ ਸਾਰਾ 6 ਇੰਚ 'ਚ ਬਣਾਵਾਂਗੇ, ਠੀਕ ਹੈ। ਜ਼ਿਆਦਾ ਲੰਬਾ ਨਹੀਂ ਬਣਾਉਣਾ, 6, 6.5 'ਚ ਆਪਾਂ ਨੇ ਇਹ ਡਿਜ਼ਾਈਨ ਬਣਾਉਣਾ ਹੈ, ਠੀਕ ਹੈ ਜੀ। ਆਪਾਂ 6.5 ਤੇ ਨਿਸ਼ਾਨ ਲਾ ਲਿਆ ਇੱਥੋਂ, ਤੇ ਇਹ ਆਪਣਾ ਸੈਂਟਰ ਵਾਲਾ ਨਿਸ਼ਾਨ ਹੈ, ਠੀਕ ਹੈ। ਹੁਣ ਆਪਾਂ ਨੇ ਇੱਥੋਂ ਆਪਾਂ ਨੇ ਲਗਾਉਣਾ 6 ਇੰਚ ਤੱਕ, ਤੇ ਆਪਾਂ ਨੂੰ ਇਹ ਉਦੋਂ ਆਪਾਂ ਨੇ ਇਹ ਲੰਬਾ ਕੱਪੜਾ ਵੱਧ ਲੈਣਾ, ਠੀਕ ਹੈ, ਕਿਉਂਕਿ ਆਪਾਂ ਨੇ ਇਹਦੇ ਵਿੱਚ ਜਿਹੜੀ ਇਹ ਵਾਲੀ ਆਪਾਂ ਨੇ ਪਾਈਪਿੰਗ ਹੈ, ਉਹ ਆਪਾਂ ਡਿਜ਼ਾਈਨ ਇਹਦੇ ਨਾਲ ਬਣਾਉਣਾ, ਤੇ ਆਪਾਂ ਥੋੜ੍ਹੀ ਜਿਹੀ ਇਹ ਜ਼ਿਆਦਾ ਲੰਬੀ ਲੈ ਕੇ ਫਿਰ ਆਪਣਾ ਡਿਜ਼ਾਈਨ ਤਿਆਰ ਕਰਨਾ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਇਹਨੂੰ ਕਰ ਲਾਂਗੇ ਕੱਟ। ਇਹ ਆਪਾਂ ਕੱਪੜਾ ਲੈਣਾ, ਆਪਾਂ ਇਹਨੂੰ ਜਿੰਨਾ ਆਪਣਾ ਵਾਲਾ ਗਲਾ ਚੌੜਾ, ਉਸ ਤੋਂ ਆਪਾਂ ਇੰਨਾ ਵੱਧ ਰੱਖਾਂਗੇ, ਠੀਕ ਹੈ। ਇੱਥੋਂ ਵੱਧ ਰੱਖ ਕੇ ਆਪਾਂ ਇਹਨੂੰ ਕੱਟ ਕਰਾਂਗੇ। ਆਪਾਂ ਨੇ ਉਹ ਲਾਇਆ 6.5 ਤੇ, ਠੀਕ ਹੈ, ਤੇ ਆਪਾਂ ਨੂੰ ਉੱਪਰ ਫੋਲਡ ਵੀ ਕਰਨਾ, ਫਿਰ ਆਪਾਂ ਨੂੰ ਇਹ ਚਾਹੀਦਾ, ਆਪਾਂ 11, 11.5 ਤੱਕ ਆਪਾਂ ਨੇ ਇੱਥੋਂ ਕੱਟ ਕਰਨਾ, ਤੇ ਇੱਥੋਂ ਇਹਦੀ ਜਿਹੜੀ ਸ਼ੇਪ ਆਪਾਂ ਇਸ ਤਰ੍ਹਾਂ ਇੱਦਾਂ ਕੱਟ ਕਰਨੀ ਆ, ਠੀਕ ਹੈ। ਹੁਣ ਆਪਾਂ ਇਹਦੀ ਲਾਵਾਂਗੇ, ਇੱਥੇ ਆਪਾਂ ਪਾਈਪਿੰਗ ਲਾਵਾਂਗੇ। ਪਹਿਲਾਂ ਆਪਾਂ ਇਹ ਵਾਲੀ ਇੱਥੇ ਆਪਾਂ ਪਾਈਪਿੰਗ ਰੱਖ ਲੈਣੀ ਹੈ, ਠੀਕ ਹੈ। ਇਹ ਆਪਣਾ ਜਿਹੜਾ ਬਣ ਗਿਆ ਕਿੰਨੇ ਇੰਚ 'ਚ? ਹਾਂਜੀ, ਆਪਣਾ 4.5 ਚਾਹੀਦਾ, ਆਪਣਾ ਇਹ 5.5 ਹੈ, ਠੀਕ ਹੈ। ਉੱਪਰੋਂ ਆਪਣਾ 5.5 ਹੋਣਾ ਚਾਹੀਦਾ ਤਾਂ ਕਿ ਆਪਣੇ ਸਾਈਡਾਂ ਤੇ ਵਿੱਚ ਅਟੈਚ ਹੋ ਜੇ ਗਲਾ। ਇੰਚ ਤੇ ਲੱਗ ਗਿਆ, ਇੰਚ ਤੇ ਆਪਾਂ ਲਾ ਕੇ ਇੱਥੇ ਆਪਣੀ ਇਹ ਲਾਈਨ ਲੱਗ ਗਈ ਹੈ, ਠੀਕ ਹੈ। ਇਹਦੇ ਆਪਾਂ ਨੀਚੇ ਲੈਸ ਲਾਉਣੀ ਹੈ, ਪਾਈਪਿੰਗ ਸੌਰੀ। ਇੱਥੋਂ ਆਪਾਂ ਰੱਖਾਂਗੇ ਤੇ ਇਹਦੇ ਉੱਪਰ ਉੱਪਰ ਸਿਲਾਈ ਲਾ ਲਾਂਗੇ। ਤਰੀਕੇ ਨਾਲ ਆਪਾਂ ਲਾਕ ਕਰਾਂਗੇ ਤੇ ਇਹਦੇ ਉੱਪਰ ਆਪਾਂ ਸਿਲਾਈ ਲਾਵਾਂਗੇ। ਉੱਪਰ ਸਿਲਾਈ ਆਪਾਂ ਉਦੋਂ ਲਾਵਾਂਗੇ ਜਦੋਂ ਅਟੈਚ ਕਰਾਂਗੇ, ਨਹੀਂ ਡਬਲ ਸਿਲਾਈ ਹੋ ਜਾਣੀ ਹੈ। ਇੱਦਾਂ ਆਪਾਂ ਸ਼ੁਰੂ ਕਰਕੇ ਠੀਕ ਹੈ।
ਲਓ ਜੀ, ਹੁਣ ਆਪਾਂ ਨੇ ਰੈਡੀ ਕਰ ਲਿਆ। ਇੱਥੋਂ ਰੱਖ ਕੇ ਆਪਾਂ ਸਿਲਾਈ ਲਾਵਾਂਗੇ। ਇਹਦੇ ਬਰਾਬਰ ਆਪਾਂ ਇਹਨੂੰ ਕੱਟ ਕਰ ਲੈਣਾ, ਠੀਕ ਹੈ। ਠੀਕ ਹੈ, ਹੁਣ ਆਪਣਾ ਇੱਥੋਂ ਸੈਂਟਰ 'ਚ ਰੱਖਾਂਗੇ ਆਪਾਂ, ਨੀਚੇ ਅਟੈਚ ਕਰਨਾ ਜਿੱਥੋਂ ਨਾ, ਇੱਥੇ ਆਪਾਂ ਇਹਨੂੰ ਰੱਖ ਕੇ ਇਹਨੂੰ ਸਿਲਾਈ ਲਾਵਾਂਗੇ।
ਇਹ ਆਪਣਾ ਜਿਹੜੇ ਨਿਸ਼ਾਨ ਲੱਗਾ ਇਹਦੇ ਬਰਾਬਰ ਰੱਖਾਂਗੇ ਵਿਚਾਲਾ ਇਹਦਾ, ਠੀਕ ਹੈ। ਇੱਦਾਂ ਹੀ ਆਪਾਂ ਲਿਆ ਕੇ ਸਟਿੱਕਰ ਲਾ ਲਿਆ। ਹੁਣ ਆਪਾਂ ਇੱਦਾਂ ਬਣ ਗਿਆ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਲਗਾਉਣੀ ਹੈ ਇਹ ਵਾਲੀ ਲੈਸ। ਹੁਣ ਆਪਾਂ ਇਹਨੂੰ ਇੱਦਾਂ ਲਾਵਾਂਗੇ। ਆਪਾਂ ਜੇ ਮਤਲਬ ਇਹਦੇ ਸਾਈਡਾਂ 'ਤੇ ਵੀ ਆਪਾਂ ਡਬਲ ਪਾਈਪਿੰਗ ਲਾ ਸਕਦੇ ਹਾਂ। ਫਿਰ ਆਪਾਂ ਜਿਹੜੀ ਲੈਸ ਨਾਲ ਨਾਲ ਰੱਖ ਕੇ ਲਾ ਦਾਂਗੇ। ਇੱਧਰ ਦੋਨੇ ਸਾਈਡਾਂ 'ਤੇ ਆਪਾਂ ਨੇ ਇੱਦਾਂ ਇਹਦੀ ਪਾਈਪਿੰਗ ਜਿਹੜੀ ਸੌਖੀ ਜਿਹੀ ਲਾਉਣੀ ਹੈ। ਦੋਨੇ ਚੀਜ਼ਾਂ ਨੂੰ ਇੱਦਾਂ ਰੱਖ ਲੈਣਾ ਆਪਾਂ, ਜਿਵੇਂ ਇਹ ਲਗਾਈ ਹੈ ਨਾ ਉੱਦਾਂ ਹੀ ਇੱਦਾਂ ਆਪਾਂ ਰੱਖ ਲਾਂਗੇ, ਠੀਕ ਹੈ। ਇੱਦਾਂ ਦੋਨਾਂ ਨੂੰ ਰੱਖ ਕੇ ਆਪਾਂ ਪਹਿਲਾਂ ਵੀ ਲਾ ਸਕਦੇ ਹਾਂ ਸਿਲਾਈ, ਅਤੇ ਨਹੀਂ ਆਪਾਂ ਨਾਲ ਦੀ ਨਾਲ ਵੀ ਇਸ ਤਰ੍ਹਾਂ ਸਿਲਾਈ ਲਾ ਸਕਦੇ ਹਾਂ ਦੋਨਾਂ ਇਕੱਠਿਆਂ ਦੀ। ਇੱਦਾਂ ਆਪਾਂ ਡਬਲ ਪਾਈਪਿੰਗ ਲਾਉਣੀ ਹੈ, ਗਲੇ 'ਤੇ ਵੀ ਲਾ ਸਕਦੇ ਹਾਂ, ਬਾਹਾਂ 'ਤੇ ਵੀ, ਠੀਕ ਹੈ ਜੀ। ਇਹਨਾਂ ਦੋਵਾਂ ਨੂੰ ਪਹਿਲਾਂ ਅਟੈਚ ਵੀ ਕਰ ਸਕਦੇ ਹਾਂ ਆਪਾਂ, ਠੀਕ ਹੈ। ਹੁਣ ਆਪਾਂ ਦੋਨਾਂ ਨੂੰ ਇਸ ਤਰ੍ਹਾਂ ਰੱਖਾਂਗੇ ਤੇ ਇੱਦਾਂ ਇਹਦੇ ਨਾਲ ਨਾਲ ਆਪਾਂ ਨੇ ਸਿਲਾਈ ਲਾਉਣੀ ਹੈ, ਠੀਕ ਹੈ। ਆਪਾਂ ਇੱਕ ਇੱਕ ਹੱਥ ਇੱਧਰ ਜ਼ਰੂਰ ਰੱਖਣਾ ਵੀ ਆਪਣੀ ਜਿਹੜੀ ਪਾਈਪਿੰਗ ਸਾਈਡ ਨੂੰ ਨਾ ਹੋ ਜੇ। ਦੋਨਾਂ ਨੂੰ ਆਪਾਂ ਜੇ ਇਕੱਠਿਆਂ ਰੱਖ ਕੇ ਲਾਉਣਾ, ਨਹੀਂ ਪਹਿਲਾਂ ਇੱਕ ਸਿਲਾਈ ਲਾ ਲਓ, ਫਿਰ ਉਹਦੇ ਬਾਅਦ ਵਿੱਚ ਆਪਾਂ ਇੱਦਾਂ ਹੀ ਰੱਖ ਰੱਖ ਕੇ ਇਹ ਆਪਾਂ ਡਬਲ ਪਾਈਪਿੰਗ ਜਿਹੜੀ ਇੱਦਾਂ ਹੀ ਲਗਾ ਲੈਣੀ ਹੈ, ਠੀਕ ਹੈ। ਇੱਦਾਂ ਇੱਦਾਂ ਆਪਾਂ ਲਾਈ ਜਾਣੀ ਹੈ। ਆਹ ਦੇਖ ਸਕਦੇ ਆਪਣੀ ਨਿਕਲ ਰਹੀ ਹੈ ਨਾ। ਹੁਣ ਆਪਾਂ ਇਹਨੂੰ ਇੱਦਾਂ ਕਰਕੇ ਇੱਥੋਂ ਆਪਾਂ ਕੱਟ ਕਰ ਲੈਣਾ, ਜਿੰਨੀ ਆਪਣੀ ਇਹਦੇ ਬਰਾਬਰ ਆ ਇਸ ਤੋਂ ਇੰਨੀ ਵੱਧ ਰੱਖ ਕੇ ਇੱਥੋਂ ਆਪਾਂ ਇਹਨੂੰ ਕੱਟ ਕਰ ਲਾਂਗੇ ਤੇ ਆਪਾਂ ਦੋਨੇ ਲੜ ਨੂੰ ਇੱਦਾਂ ਰੱਖਾਂਗੇ, ਇਹਦੇ ਨੀਚੇ ਆਪਾਂ ਇਸ ਤਰ੍ਹਾਂ ਲਗਾ ਦਿਆਂਗੇ, ਠੀਕ ਹੈ। ਫਿਰ ਆਪਾਂ ਨੇ ਨਾਲ ਨਾਲ ਇਸ ਤਰ੍ਹਾਂ ਉਂਗਲ ਰੱਖ ਕੇ ਲਗਾਉਣੀ ਹੈ। ਇਹਨੂੰ ਇੱਦਾਂ ਕਰਕੇ ਠੀਕ ਹੈ, ਇਹ ਆਪਣੇ ਹੁਣ ਇੱਥੋਂ ਲੱਗ ਗਈ ਹੈ। ਹੁਣ ਆਪਾਂ ਲਾਵਾਂਗੇ ਦੂਸਰੀ ਸਾਈਡ, ਇੱਦਾਂ ਹੀ ਆਪਾਂ ਇੱਧਰਲੀ ਸਾਈਡ ਲਾਵਾਂਗੇ, ਠੀਕ ਹੈ।
ਇਹ ਵੀ ਆਪਾਂ ਇੰਨੀ ਪੀਸ ਕੱਟ ਕਰ ਲਾਂਗੇ। ਇੱਥੋਂ ਰੱਖ ਕੇ ਆਪਾਂ ਨੇ ਇੰਨੀ ਕੱਟ ਕਰਨੀ ਹੈ, ਠੀਕ ਹੈ। ਹੁਣ ਆਪਾਂ ਇੱਧਰੋਂ ਸ਼ੁਰੂ ਕਰਕੇ ਲਾਵਾਂਗੇ। ਇਹ ਆਪਾਂ ਡਬਲ ਸਿਲਾਈ ਲਾ ਕੇ ਵੀ ਤੁਹਾਨੂੰ ਦੱਸਾਂਗੇ ਫਿਰ ਵੀ ਕੱਲੀ ਦੋਨੇ ਜੋੜ ਕੇ ਬਾਅਦ ਵਿੱਚ ਕਿਵੇਂ ਆਪਾਂ ਸਿਉਣ ਮਾਰਨੀ ਹੈ। ਹੁਣ ਆਪਾਂ ਗਲੇ ਤੇ ਇਦਾਂ ਹੀ ਲਗਾ ਲਾਂਗੇ। ਇਹਦੇ ਨਾਲ ਨਾਲ ਆਪਾਂ ਇਦਾਂ ਰੱਖੀ ਜਾਵਾਂਗੇ। ਠੀਕ ਹੈ, ਇਹ ਆਪਣੀ ਹੁਣ ਇੱਧਰਲੀ ਸਾਈਡ ਇਦਾਂ ਲੱਗ ਗਈ ਹੈ। ਤੇ ਹਾਂਜੀ, ਹੁਣ ਆਪਣਾ ਇਹ ਵਾਲਾ ਆਪਾਂ ਰੈਡੀ ਕਰ ਲਿਆ ਤੇ ਇੱਧਰ ਆਪਾਂ ਡਬਲ ਪਾਈਪਿੰਗ ਲਗਾ ਲਈ ਹੈ। ਹੁਣ ਆਪਾਂ ਇਹ ਵਾਲੀ ਲੈਸ ਇਹਦੇ ਉੱਪਰ ਇਸ ਤਰ੍ਹਾਂ ਲਗਾਵਾਂਗੇ, ਠੀਕ ਹੈ। ਇੱਥੋਂ ਨਾਲ ਰੱਖਾਂਗੇ ਇਦਾਂ ਸ਼ੁਰੂ ਕਰਕੇ, ਠੀਕ ਹੈ। ਇਦਾਂ ਆਪਾਂ ਨਾਲ ਨਾਲ ਦੀ ਰੱਖਾਂਗੇ ਇਹਦੇ, ਜਿਹੜੀ ਆਪਣੀ ਪਾਈਪਿੰਗ ਆ ਦਿਸਦੀ ਰਹੂਗੀ, ਠੀਕ ਹੈ ਜੀ। ਇਦਾਂ ਹੀ ਆਪਾਂ ਇਹਦੇ ਉੱਪਰ ਸਿਲਾਈ ਲਾਉਣੀ ਹੈ, ਠੀਕ ਹੈ। ਆਪਾਂ ਇੱਥੋਂ ਤੱਕਰ ਲਾ ਕੇ ਹੁਣ ਆਪਾਂ ਇੱਥੋਂ ਰੋਕ ਕੇ ਸੂਈ ਵਿੱਚ ਕਰ ਲੈਣੀ ਹੈ, ਫਿਰ ਆਪਾਂ ਨੇ ਇੱਧਰੋਂ ਸਿੱਧਾ ਕਰ ਲੈਣਾ। ਇੱਦਾਂ ਸੈੱਟ ਕਰਕੇ ਆਪਣਾ ਇਹ ਵਾਲਾ ਜਿਹੜਾ ਨੀਚੇ ਤੇ ਇੱਧਰ, ਠੀਕ ਹੈ। ਆਪਾਂ ਇਹਦਾ ਸੈਂਟਰ ਕਰਕੇ ਇੱਦਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹ ਨਿਸ਼ਾਨ ਕੋਲੇ ਇਹਨੂੰ ਲਿਆਉਣਾ ਇੱਧਰ ਸੇਧ ਕਰਕੇ, ਠੀਕ ਹੈ। ਤੇ ਲੈਸ ਆਪਾਂ ਇੱਥੋਂ ਰੱਖ ਕੇ ਨਾਲ ਨਾਲ ਦੀ, ਵਲ ਨਹੀਂ ਪੈਣ ਦੇਣਾ ਕੋਈ ਵੀ, ਠੀਕ ਹੈ। ਇੱਥੋਂ ਆਪਾਂ ਰੱਖ ਕੇ ਇਹਨੂੰ ਸਿਲਾਈ ਨੂੰ ਇਹਦੇ ਕੋਲੇ ਲਿਆਉਣਾ, ਠੀਕ ਹੈ। ਇਸ ਤਰ੍ਹਾਂ ਆਪਾਂ ਲੈਸ ਖਿੱਚਣਾ ਨਹੀਂ ਲੈਸ ਨੂੰ, ਠੀਕ ਹੈ। ਥੋੜ੍ਹੀ ਜਿਹੀ ਲੂਜ਼ ਹੀ ਰੱਖ ਕੇ ਲਾਵਾਂਗੇ।
ਠੀਕ ਹੈ, ਹੁਣ ਆਪਾਂ ਇੱਥੇ ਆ ਗਏ। ਇੱਥੋਂ ਆਪਾਂ ਰੋਕ ਕੇ ਸੂਈ ਵਿੱਚ ਕਰਕੇ ਇਹਨੂੰ ਇੱਦਾਂ ਘੁਮਾਵਾਂਗੇ। ਇੱਦਾਂ ਘੁਮਾ ਕੇ ਇਹਨੂੰ ਇਸ ਤਰ੍ਹਾਂ ਆਪਣੀ ਲੈਸ ਜਿਹੜੀ ਪੂਰੀ ਆ ਤੇ ਆਪਣਾ ਜਿਹੜਾ ਕੋਰਨਰ ਬਣ ਜੇ ਇਹ ਚੌਰਸ। ਠੀਕ ਹੈ, ਇੱਦਾਂ ਬਣਾਉਣਾ। ਇੱਥੋਂ ਰੱਖ ਲਾਂਗੇ ਤੇ ਇਹ ਜਿਹੜਾ ਆਪਣਾ ਨਿਸ਼ਾਨ ਆ, ਇੱਥੇ ਵੀ ਆਪਾਂ ਇੱਦਾਂ ਹੀ ਇੱਕ ਕੋਰਨਰ ਬਣਾ ਲੈਣਾ। ਇਹਦੀ ਸੂਈ ਵਿੱਚ ਰੱਖ ਲੈਣੀ ਹੈ, ਫਿਰ ਆਪਾਂ ਇੱਧਰਲੀ ਸਾਈਡ ਸੈੱਟ ਕਰ ਲੈਣਾ ਜੀ। ਹੁਣ ਆਪਾਂ ਇੱਥੋਂ ਮਾਰਨ ਲਾ ਲਾਂਗੇ ਸੀਨ ਇਸ ਕੋਰਨਰ ਤੱਕ। ਹੁਣ ਆਪਾਂ ਇਹਨੂੰ ਅੱਗੇ, ਠੀਕ ਹੈ, ਇਹ ਆਪਣਾ ਇਸ ਤਰ੍ਹਾਂ ਲੱਗ ਗਈ। ਹੁਣ ਆਪਾਂ ਇਹ ਕੱਟ ਕਰ ਲਾਂਗੇ। ਹੁਣ ਇੱਕ ਸਿਲਾਈ ਆਪਾਂ ਇੱਥੋਂ ਇੱਧਰ ਦੀ ਲਗਾਵਾਂਗੇ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਇੱਧਰਲੀ ਸਾਈਡ ਸੀਨ ਲਾਉਣੀ ਹੈ। ਠੀਕ ਹੈ, ਹੁਣ ਆਪਾਂ ਇੱਥੋਂ ਸ਼ੁਰੂ ਕਰਾਂਗੇ। ਇੱਦਾਂ ਹੀ ਆਪਾਂ ਇਹਦੀ ਸਿਲਾਈ ਲਾਉਣੀ ਹੈ। ਠੀਕ ਹੈ, ਇਹ ਆਪਾਂ ਬਰੀਕ ਬਖੇ ਨਾਲ ਹੀ ਲਾਉਣੀ ਹੈ। ਇੱਦਾਂ ਹੀ ਰੱਖ ਕੇ ਆਪਾਂ ਨਾਲ ਨਾਲ ਦੀ ਸਿਲਾਈ ਲਾਈ ਜਾਣੀ। ਇਹ ਵਾਲਾ ਕੋਰਨਰ ਆ ਗਿਆ, ਇਹਨੂੰ ਆਪਾਂ ਦੋਨੇ ਸਾਈਡਾਂ ਤੇ ਇੱਕੋ ਜਿਹੇ ਬਣਾਉਣੇ ਆ। ਠੀਕ ਹੈ, ਤੇ ਇਹਦੇ ਉੱਪਰ ਆਪਾਂ ਥੋੜ੍ਹੀ ਜਿਹੀ ਸਿਲਾਈ ਲਾ ਦਾਂਗੇ ਤਾਂ ਕਿ ਆਪਣੀ ਉੱਚਾ ਜਿਹਾ ਨਾ ਬਣੇ ਲੈਸ ਇੱਦਾਂ। ਠੀਕ ਹੈ ਜੀ, ਹੁਣ ਆਪਾਂ ਇੱਧਰਲੀ ਸਾਈਡ ਵੀ ਆਪਾਂ ਇੱਦਾਂ ਹੀ ਹਾਂਜੀ, ਹੁਣ ਆਪਣਾ ਇਹ ਵਾਲਾ ਗਲਾ ਜਿਹੜਾ ਬਣ ਕੇ ਰੈਡੀ ਹੈ। ਤੇ ਤੁਸੀਂ ਇਹਦੇ ਵਿੱਚ ਇੱਥੇ ਆਪਾਂ ਛੋਟੇ ਛੋਟੇ ਪਰਲ ਵਗੈਰਾ ਵੀ ਲਾ ਸਕਦੇ ਆ, ਤੇ ਬਟਨ ਤਾਂ ਨਹੀਂ ਇਹਦੇ ਵਿੱਚ ਸੋਹਣੇ ਲੱਗਦੇ ਹੁੰਦੇ, ਇਹਦੇ ਵਿੱਚ ਨਾ ਛੋਟੇ ਛੋਟੇ ਮੋਤੀ ਵਗੈਰਾ ਆਪਾਂ ਲਾ ਸਕਦੇ ਹਾਂ ਇਹਨਾਂ ਸੰਨਾਂ ਵਿੱਚ। ਤੇ ਹੁਣ ਆਪਣਾ ਇਹ ਗਲਾ ਜਿਹੜਾ ਬਣ ਕੇ ਰੈਡੀ ਹੈ, ਠੀਕ ਹੈ ਜੀ। ਤੇ ਇਹ ਆਪਣਾ ਜਿਹੜੇ ਕੱਚੀ ਸਿਲਾਈ ਸੀ ਆਪਾਂ ਉਧੇੜ ਦੇਣੀ ਹੈ, ਠੀਕ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।